ਸਾਡਾ ਜਨਮ ਚਨਾਬ ਨੂੰ ਸਾਡਾ ਜਨਮ ਚਨਾਬ ਨੂੰ ਸਲਾਮ ਆਖਣਾ ਅਸੀਂ ਮੰਗਦੇ ਹਾਂ ਖੈਰਾ ਸੂਬ ਸ਼ਾਮ ਆਖਣਾ ਅਸੀਂ ਮੰਗਦੇ ਹਾਂ ਖੈਰਾ ਸੂਬ ਸ਼ਾਮ ਆਖਣਾ ਸ਼ੁਕਰਗੁਜ਼ਾਰ ਆਂ ਸਬਤ ਸਿੰਧੂ ਦਾ ਤੇ ਪੰਜਾਬ ਯੂਨੀਵਰਸਿਟੀ ਦਾ ਕਿ ਜਿਨ੍ਹਾਂ ਨੇ ਮੇਰੇ ਪਿਤਾ ਜੀ ਦੀ ਯਾਦ ਵਿੱਚ ਇਹ ਸਮਾਰੋਹ ਕਰਵਾਇਆ ਮੇਰੇ ਲਈ ਸ਼ਾਇਦ ਬਾਕੀਆਂ ਲਈ ਵੀ ਆ ਪਾਪਾ ਬਾਰੇ ਬੋਲਣਾ ਕਈ ਵਾਰੀ ਬਹੁਤ ਮੁਸ਼ਕਲ ਹੋ ਜਾਂਦਾ ਮੈਨੂੰ ਇਦਾਂ ਲੱਗਦਾ ਕਿ ਮੈਂ ਉਹਨਾਂ ਦੇ ਹਾਨ ਦੇ ਸ਼ਬਦ ਬੋਲ ਸਕੂੰਗਾ ਕਿ ਨਹੀਂ ਫਿਰ ਮੈਨੂੰ ਕਈ ਵਾਰੀ ਇਦਾਂ ਲੱਗਦਾ ਕਿ ਚਲੋ ਜੀ ਮੈਂ ਬੋਲ ਕੇ ਨਹੀਂ ਤੇ ਉਹਨਾਂ ਨੂੰ ਗਾ ਕੇ ਉਹਨਾਂ ਨੂੰ ਯਾਦ ਕਰ ਲਵਾਂ ਪਰ ਉਦੋਂ ਵੀ ਇਦਾਂ ਹੁੰਦਾ ਕਿ ਕਿਉਂਕਿ ਮੇਰੇ ਪਾਪਾ ਵੀ ਆਪਣੇ ਚੀਜ਼ਾਂ ਨੂੰ ਇੰਨੀ ਖੂਬਸੂਰਤੀ ਨਾਲ ਗਾਉਂਦੇ ਸਨ ਸੋ ਮੈਨ ਲੱਗਦਾ ਪਤਾ ਨਹੀਂ ਮੈਂ ਉਹਨੀ ਖੂਬਸੂਰਤੀ ਨਾਲ ਉਹਨਾਂ ਚੀਜ਼ਾਂ ਨੂੰ ਗਾ ਸਕੂੰਗਾ ਕਿ ਨਹੀਂ ਸੋ ਅੱਜ ਇੱਕ ਗੀਤ ਦੀ ਗੱਲ ਚੱਲੀ ਸੀ ਮੇਰੇ ਨਾਲ ਹੀ ਬੈਠੇ ਸੀਗੇ ਇੱਕ ਸਖੀਅਤ ਸੋ ਉਹਨਾਂ ਨੇ ਗੱਲ ਕੀਤੀ ਬਹੁਤ ਪਹਿਲਾਂ ਕਿ ਇੰਡੋ ਪਾਕ ਗੇਮਸ ਹੋਈਆਂ ਸੀ ਤੇ ਉਹਦੇ ਵਿੱਚ ਉਹਨਾਂ ਨੇ ਕਾਫੀ ਬਹੁਤ ਸੋਹਣਾ ਜ਼ਿਕਰ ਇਹਨਾਂ ਸੋਹਣਾ ਕੀਤਾ ਫਿਰ ਮੈਨੂੰ ਲੱਗਿਆ ਵੀ ਅੱਜ ਉਹੀ ਗੀਤ ਮੈਂ ਤੁਹਾਨੂੰ ਸੁਣਾਵਾਂ ਹੂੰ ਕਹੇ ਸਤਲੁਜ ਦਾ ਪਾਣੀ ਆਖੇ ਬਿਆਸ ਦੀ ਰਵਾਨੀ ਕਹੇ ਸਤ ਲੁਜ ਦਾ ਪਾਣੀ ਆਖੇ ਬਿਆਸ ਦੀ ਰਵਾਨੀ ਸਾਡਾ ਜਨਮ ਚਨਾਬ ਨੂੰ ਸਾਡਾ ਜਨਮ ਚਨਾਬ ਨੂੰ ਸलाम ਆਖਣਾ ਅਸੀਂ ਮੰਗਦੇ ਹਾਂ ਖੈਰਾ ਸੂਬ ਸ਼ਾਮ ਆਖਣਾ ਅਸੀਂ ਮੰਗਦੇ ਹਾਂ ਖੈਰਾ ਸੁਬੋ ਸ਼ਾਮ ਆਖਣਾ ਜੀ ਸਲਾਮ ਆਖਣਾ ਜੀ ਸਲਾਮ ਆਖਣਾ ਜੀ ਸਲਾਮ ਆਖਣਾ ਰਾਵੀ ਤੇਰ ਵੀ ਵਗੇ ਰਾਵੀਓਦਰ ਵੀ ਵਗੇ ਲੈ ਕੇ ਜਾਂਦੀ ਕੋਈ ਸੁਖਦਾ ਸੁਨੇਹਾ ਜਹਾਂ ਲਗੇ 라ਵੀ এਦਰ ਵੀ ਵਗੇ 라ਵੀ ਉਹਦਰ ਵੀ ਵਗੇ ਲੈ ਕੇ ਜਾਂਦੀ ਕੋਈ ਸੁਖਦਾ ਸੁਨੇਹਾ ਜਹਾਂ ਲਗੇ ਇਹਦੀ ਤੋਰ ਨੂੰ ਹੀ ਪਿਆਰ ਦਾ ਏਦੀ ਤੋਰ ਨੂੰ ਹੀ ਪਿਆਰ ਦਾ ਪੈਗਾਮ ਆਖਣਾ ਅਸੀਂ ਮੰਗਦੇ ਹਾਂ ਖੈਰਾ ਸੂਬੋ ਸ਼ਾਮ ਆਖਣਾ ਅਸੀਂ ਮੰਗਦੇ ਹਾਂ ਖੈਰਾ ਸੂਬੋ ਸ਼ਾਮ ਆਖਣਾ ਜੀ ਸਲਾਮ ਆਖਣਾ ਜੀ ਸਲਾਮ ਆਖਣਾ ਜੀ ਸਲਾਮ ਅਖਣਾ ਸਦਾ ਮਿਲਣਾ ਤਾਂ ਸੀਨੇ ਆਂਚ ਨਿੱਗਾ ਪਿਆਰ ਲੈ ਕੇ ਅਤੇ ਵਿਛੜਨਾ ਮਿਲਣੇ ਦਾ ਇੱਕ ਰਾਰ ਲੈ ਕੇ ਸਦਾ ਮਿਲਣਾ ਤਸੀਨੇ ਆਂਚ ਨਿੱਗਾ ਪਿਆਰ ਲੈ ਕੇ ਅਤੇ ਵਿਛੜਨਾ ਮਿਲਣੇ ਦਾ ਇੱਕ ਰਾਰ ਲੈ ਕੇ ਕਿਸੇ ਸ਼ਾਮ ਨੂੰ ਨਾ ਕਿਸੇ ਸ਼ਾਮ ਨੂੰ ਨਾ ਅਲਵਿਦਾ ਦੀ ਸ਼ਾਮ ਅਸੀਂ ਮੰਗਦੇ ਹਾਂ ਖੈਰਾ ਸੂਬੋ ਸ਼ਾਮ ਅਖਣਾ ਅਸੀਂ ਮੰਗਦੇ ਹਾਂ ਖੈਰਾ ਸੂਬੋ ਸ਼ਾਮ ਅਖਣਾ ਜੀ ਸਲਾਮ ਅਖਣਾ ਜੀ ਸਲਾਮ ਅਖਣਾ ਜੀ ਸਲਾਮ ਅਖਣਾ